ਮੇਰਾ ਨਾਮ ਮਨਜੀਤ ਕੌਰ ਆ। ਅਸੀਂ ਦੋ ਭੈਣ ਭਰਾ ਆ। ਮੇਰੀ ਮਾਂ ਦੀ ਮੌਤ ਹੋ ਚੁੱਕੀ ਸੀ। ਘਰ ਵਿੱਚ ਮੈਂ, ਮੇਰਾ ਭਰਾ ਤੇ ਮੇਰਾ ਡੈਡੀ ਆ। ਨਿੱਕੀ ਉਮਰ ਵਿੱਚ ਮਾਂ ਦੇ ਮਰ ਜਾਣ ਕਰਕੇ ਘਰ ਦੇ ਕੰਮ ਦੀ ਜ਼ਿੰਮੇਵਾਰੀ ਮੇਰੇ ਸਿਰ ਪੈ ਗਈ। ਮੈਂ ਘਰ ਦਾ ਸਾਰਾ ਕੰਮ ਕਰਕੇ ਫੇਰ ਸਕੂਲ ਜਾਂਦੀ ਸੀ। ਮੈਨੂੰ ਬਹੁਤ ਔਖਾ ਲੱਗਦਾ ਸੀ, ਪਰ ਕੀ ਕਰਦੀ। ਮੇਰਾ ਭਰਾ ਡੈਡੀ ਨਾਲ ਖੇਤ ਕੰਮ ਕਰਾਉਂਦਾ ਹੁੰਦਾ ਸੀ। ਉਹ ਵੀ ਖੇਤ ਤੋਂ ਥੱਕੇ ਹਾਰੇ ਘਰ ਆਉਂਦੇ ਸੀ। ਇਸ ਤਰ੍ਹਾਂ ਹੀ ਸਾਡਾ ਟਾਈਮ ਲੰਘੀ ਜਾਂਦਾ ਸੀ। ਮੇਰਾ ਭਰਾ ਮੇਰੇ ਨਾਲੋਂ ਉਮਰ ਵਿੱਚ ਵੱਡਾ ਸੀ ਤੇ ਉਹ 10 ਪੜ੍ਹ ਕੇ ਹਟ ਗਿਆ ਸੀ। ਮੈਂ ਹੁਣ 12ਵੀਂ ਕਲਾਸ ਵਿੱਚ ਪੜ੍ਹਦੀ ਸੀ। ਇੱਕ ਦਿਨ ਡੈਡੀ ਮੇਰੇ ਨਾਲ ਗੱਲ ਕਰ ਰਹੇ ਸੀ। ਡੈਡੀ ਕਹਿੰਦੇ, ਆਪਾਂ ਤੇਰੇ ਭਰਾ ਦਾ ਵਿਆਹ ਕਰ ਦਿੰਨੇ ਆ, ਘਰ ਵਿੱਚ ਨਵੀਂ ਬਹੂ ਆ ਜਾਊਗੀ ਤਾਂ ਆਪਣੀ ਡਿਊਟੀ ਸੰਭਾਲੂਗੀ, ਆਪੇ ਘਰ ਦਾ ਸਾਰਾ ਕੰਮ ਕਰੂਗੀ, ਤੇਰਾ ਵੀ ਥੋੜ੍ਹਾ ਬੋਝ ਹਲਕਾ ਹੋ ਜਾਊਗਾ। ਮੈਨੂੰ ਭਰਾ ਦੇ ਵਿਆਹ ਦਾ ਚਾਅ ਜਿਹਾ ਚੜ੍ਹ ਗਿਆ, ਕਿਉਂਕਿ ਡੈਡੀ ਤੇ ਮੇਰਾ ਭਰਾ ਖੇਤ ਰਹਿੰਦੇ ਸੀ ਤੇ ਮੈਂ ਇਕੱਲੀ ਘਰ ਰਹਿ ਕੇ ਬੋਰ ਜਿਹੀ ਹੋ ਜਾਂਦੀ ਸੀ। ਤੇ ਮੈਂ ਸੋਚਿਆ ਹੁਣ ਨਵੀਂ ਭਾਬੀ ਆਊਗੀ ਤਾਂ ਮੇਰਾ ਵੀ ਉਹਦੇ ਨਾਲ ਜੀਅ ਲੱਗੂਗਾ। ਬਸ ਮੈਨੂੰ ਇੱਕ ਚਿੰਤਾ ਸੀ ਕਿ ਮੇਰੀ ਭਾਬੀ ਚੰਗੀ ਹੋਵੇ, ਉਹ ਮੈਨੂੰ ਮਾਵਾਂ ਵਾਂਗ ਪਿਆਰ ਕਰੇ, ਹੋਰ ਮੈਨੂੰ ਕੁਝ ਨਹੀਂ ਚਾਹੀਦਾ ਸੀ। ਇਸ ਤਰ੍ਹਾਂ ਹੀ ਡੈਡੀ ਨੇ ਕਈ ਜਣਿਆਂ ਨੂੰ ਰਿਸ਼ਤਾ ਕਰਾਉਣ ਲਈ ਕਿਹਾ ਤਾਂ ਸਾਡੇ ਪਿੰਡੋਂ ਹੀ ਕਿਸੇ ਨੇ ਮੇਰੇ ਭਰਾ ਨੂੰ ਰਿਸ਼ਤਾ ਕਰਵਾ ਦਿੱਤਾ, ਕਿਉਂਕਿ ਮੇਰਾ ਭਰਾ ਸਾਰਾ ਦਿਨ ਕੰਮ ਕਰਦਾ ਰਹਿੰਦਾ ਸੀ ਤੇ ਲੋਕਾਂ ਨੂੰ ਪਤਾ ਸੀ ਕਿ ਮੁੰਡਾ ਬਹੁਤ ਮਿਹਨਤੀ ਆ। ਇਸ ਕਰਕੇ ਸਾਡੇ ਪਿੰਡ ਵਿੱਚੋਂ ਹੀ ਕਿਸੇ ਨੇ ਰਿਸ਼ਤਾ ਕਰਵਾ ਦਿੱਤਾ। ਅਸੀਂ ਚੁੰਨੀ ਚੜਾਵਾ ਹੀ ਕੀਤਾ, ਜ਼ਿਆਦਾ ਵੱਡੇ ਪੱਧਰ 'ਤੇ ਵਿਆਹ ਨਹੀਂ ਕੀਤਾ। ਮੇਰੀ ਭਾਬੀ ਘਰ ਆ ਗਈ ਸੀ। ਭਾਬੀ ਬਹੁਤ ਜ਼ਿਆਦਾ ਸੋਹਣੀ ਸੀ। ਉਹ ਜਿੰਨੀ ਜ਼ਿਆਦਾ ਸੋਹਣੀ ਸੀ, ਓਨੀ ਹੀ ਚੰਗੀ ਸੀ। ਉਹ ਮੇਰੇ ਨਾਲ ਬਹੁਤ ਪਿਆਰ ਨਾਲ ਰਹਿੰਦੀ ਸੀ। ਜਦੋਂ ਮੇਰੇ ਭਰਾ ਦਾ ਵਿਆਹ ਹੋਇਆ ਸੀ ਤਾਂ ਮੇਰੇ ਭਰਾ ਨੇ ਉਦੋਂ ਹੀ ਮੇਰੀ ਭਰਜਾਈ ਨੂੰ ਸਮਝਾ ਦਿੱਤਾ ਸੀ ਕਿ ਮੇਰੀ ਮਾਂ ਮਰਨ ਤੋਂ ਬਾਅਦ ਮੇਰੀ ਭੈਣ ਘਰ ਵਿੱਚ ਇਕੱਲੀ ਰਹਿੰਦੀ ਆ, ਇਸ ਕਰਕੇ ਤੂੰ ਇਹਦਾ ਧਿਆਨ ਰੱਖਣਾ, ਇਹਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੇਣੀ। ਤੇ ਮੇਰੀ ਭਰਜਾਈ ਨੇ ਬਿਲਕੁਲ ਉੱਦਾਂ ਹੀ ਕੀਤਾ। ਉਹਨੇ ਮੈਨੂੰ ਮਾਂ ਨਾਲੋਂ ਵੀ ਵੱਧ ਕੇ ਪਿਆਰ ਕੀਤਾ। ਅਸੀਂ ਦੋਵੇਂ ਨਨਾਣ ਭਰਜਾਈ ਸਹੇਲੀਆਂ ਵਾਂਗ ਰਹਿੰਦੀਆਂ ਸੀ। ਭਾਬੀ ਮੈਨੂੰ ਘਰ ਦਾ ਕੰਮ ਨਹੀਂ ਕਰਨ ਦਿੰਦੀ ਸੀ। ਮੈਨੂੰ ਕਹਿੰਦੀ ਸੀ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਮੇਰੀ ਵੀ ਆਖਰੀ ਕਲਾਸ ਸੀ, ਕਿਉਂਕਿ ਕਾਲਜ ਲਾਉਣ ਵਿੱਚ ਮੇਰਾ ਬਾਪੂ ਹੱਕ ਵਿੱਚ ਨਹੀਂ ਸੀ। ਇਸ ਕਰਕੇ ਮੈਂ 12ਵੀਂ ਕਲਾਸ ਪੂਰੀ ਕਰਕੇ ਹਟ ਜਾਣਾ ਸੀ। ਮੇਰੇ 12ਵੀਂ ਦੇ ਪੇਪਰ ਹੋ ਗਏ ਸੀ। ਭਾਬੀ ਨੇ ਮੈਨੂੰ ਚਾਦਰਾਂ ਕੱਢਣੀਆਂ ਸਿਖਾਈਆਂ ਤੇ ਭਾਬੀ ਨੇ ਮੇਰੇ ਲਈ ਦਾਜ ਦਾ ਸਮਾਨ ਵੀ ਬਣਾਇਆ। ਕਦੇ-ਕਦੇ ਲੱਗਦਾ ਸੀ ਮੇਰੀ ਮਾਂ ਹੀ ਵਾਪਸ ਆ ਗਈ ਆ। ਜਦੋਂ ਦੀ ਭਾਬੀ ਆਈ ਸੀ, ਸਾਡੇ ਘਰ ਵਿੱਚ ਰੌਣਕ ਲੱਗੀ ਹੋਈ ਸੀ। ਇੱਕ ਦਿਨ ਭਾਬੀ ਅਚਾਨਕ ਬਿਮਾਰ ਹੋ ਗਈ। ਅਸੀਂ ਉਹਨੂੰ ਹੌਸਪੀਟਲ ਲੈ ਕੇ ਗਏ ਤਾਂ ਪਤਾ ਲੱਗਾ ਕਿ ਭਾਬੀ ਮਾਂ ਬਣਨ ਵਾਲੀ ਆ। ਇਹ ਖੁਸ਼ੀ ਸਾਡੇ ਪਰਿਵਾਰ ਲਈ ਬਹੁਤ ਵੱਡੀ ਸੀ। ਹੁਣ ਮੈਂ ਭਾਬੀ ਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਸੀ। ਮੈਂ ਉਹਨੂੰ ਸਖਤ ਮਨ੍ਹਾ ਕੀਤਾ ਸੀ ਕਿ ਜੇ ਉਹਨੇ ਕੋਈ ਕੰਮ ਕੀਤਾ ਤਾਂ ਮੈਂ ਉਹਨੂੰ ਨਹੀਂ ਬੁਲਾਵਾਂਗੀ, ਕਿਉਂਕਿ ਉਹ ਮੇਰਾ ਇੰਨਾ ਜ਼ਿਆਦਾ ਕਰਦੀ ਸੀ ਤੇ ਮੇਰਾ ਵੀ ਫਰਜ਼ ਬਣਦਾ ਸੀ ਕਿ ਉਹਦਾ ਧਿਆਨ ਰੱਖਾਂ।
ਟਾਈਮ ਲੰਘਦਾ ਗਿਆ ਤੇ ਆਖਿਰ ਉਹ ਟਾਈਮ ਆ ਗਿਆ ਸੀ ਜਦੋਂ ਬੱਚੇ ਨੇ ਜਨਮ ਲੈਣਾ ਸੀ। ਭਾਬੀ ਦੇ ਕੁੱਖੋਂ ਇੱਕ ਕੁੜੀ ਨੇ ਜਨਮ ਲਿਆ ਜੋ ਕਿ ਬਹੁਤ ਪਿਆਰੀ ਸੀ। ਮੈਂ ਸਾਰਾ ਦਿਨ ਕੁੜੀ ਨੂੰ ਚੱਕ ਕੇ ਖਿਡਾਉਣਾ, ਕਿਉਂਕਿ ਹੁਣ ਮੈਂ 12 ਕਲਾਸਾਂ ਪੂਰੀਆਂ ਕਰ ਲਈਆਂ ਸੀ ਤੇ ਹੁਣ ਮੈਂ ਘਰ ਹੀ ਹੁੰਦੀ ਸੀ। ਮੈਂ ਆਪਣੀ ਭਤੀਜੀ ਨਾਲ ਖੇਡਦੀ ਰਹਿੰਦੀ ਸੀ। ਮੈਨੂੰ ਆਪਣੀ ਨਿੱਕੀ ਜਿਹੀ ਭਤੀਜੀ ਦਾ ਬਹੁਤ ਚਾਅ ਸੀ। ਹੁਣ ਮੇਰੀ ਭਤੀਜੀ 5 ਸਾਲ ਦੀ ਹੋ ਗਈ ਸੀ। ਹੁਣ ਮੇਰੇ ਡੈਡੀ ਮੇਰੇ ਵਿਆਹ ਬਾਰੇ ਸੋਚ ਰਹੇ ਸੀ। ਡੈਡੀ ਮੇਰੇ ਭਰਾ ਨਾਲ ਸਲਾਹ ਕਰ ਰਹੇ ਸੀ ਕਿ ਹੁਣ ਆਪਾਂ ਮਨਜੀਤ ਦਾ ਵਿਆਹ ਕਰ ਦਈਏ। ਇਸ ਤਰ੍ਹਾਂ ਹੀ ਮੇਰੇ ਲਈ ਇੱਕ ਰਿਸ਼ਤਾ ਲੱਭ ਲਿਆ ਜੋ ਕਿ ਬਹੁਤ ਅਮੀਰ ਘਰ ਦਾ ਮੁੰਡਾ ਸੀ। ਉਹਨਾਂ ਦੇ ਕਾਫੀ ਜ਼ਮੀਨ ਜਾਇਦਾਦ ਸੀ। ਉਹ ਸਾਡੇ ਨਾਲੋਂ ਕਾਫੀ ਅਮੀਰ ਸੀ। ਬਸ ਉਹਨਾਂ ਦੀ ਇੱਕੋ ਮੰਗ ਸੀ ਕਿ ਕੁੜੀ ਘਰ ਦੇ ਸਾਰੇ ਕੰਮ ਕਰਦੀ ਹੋਵੇ, ਬਾਕੀ ਉਹਨਾਂ ਨੇ ਦਾਜ ਵਿੱਚ ਕੁਝ ਵੀ ਨਹੀਂ ਲੈਣਾ ਸੀ ਤੇ ਘਰ ਦੇ ਕੰਮ ਤਾਂ ਮੈਂ ਬਹੁਤ ਵਧੀਆ ਕਰ ਲੈਂਦੀ ਸੀ। ਮੇਰੇ ਰਿਸ਼ਤੇ ਦੀ ਗੱਲ ਉੱਥੇ ਤੁਰੀ ਤਾਂ ਮੁੰਡੇ ਦੀ ਮਾਂ ਮੈਨੂੰ ਘਰ ਦੇਖਣ ਆਈ। ਉਹ ਕਹਿੰਦੀ, ਪਹਿਲਾਂ ਮੈਂ ਕੁੜੀ ਨਾਲ ਮਿਲ ਕੇ ਗੱਲ ਕਰੂੰਗੀ, ਫਿਰ ਮੈਂ ਅੱਗੇ ਗੱਲ ਤੋਰੂੰਗੀ। ਜਦੋਂ ਮੁੰਡੇ ਦੀ ਮਾਂ ਘਰ ਵਿੱਚ ਮੇਰੇ ਨਾਲ ਗੱਲ ਕਰਨ ਆਈ, ਉਹਨੇ ਮੈਨੂੰ ਦੇਖਦੇ ਸਾਰ ਹੀ ਪਸੰਦ ਕਰ ਲਿਆ ਤੇ ਉਹ ਕਹਿਣ ਲੱਗੀ ਕਿ ਘਰ ਵਿੱਚ ਮੈਂ ਤੇ ਮੇਰਾ ਮੁੰਡਾ ਆ, ਮੁੰਡੇ ਦੇ ਡੈਡੀ ਦੀ ਡੈਥ ਹੋ ਚੁੱਕੀ ਆ, ਅਸੀਂ ਦੋਵੇਂ ਜਾਣੇ ਆ, ਇਹ ਨਾ ਹੋਵੇ ਕਿ ਕੱਲ੍ਹ ਨੂੰ ਤੂੰ ਕਿਸੇ ਘਰ ਆਏ ਨੂੰ ਚਾਹ ਪਾਣੀ ਨਾ ਪੁੱਛੇ, ਸਾਨੂੰ ਬਸ ਘਰ ਸਾਂਭਣ ਵਾਲੀ ਕੁੜੀ ਚਾਹੀਦੀ ਆ, ਲੈਣਾ ਦੇਣਾ ਅਸੀਂ ਕੁਝ ਵੀ ਨਹੀਂ ਆ। ਮੈਨੂੰ ਬਹੁਤ ਖੁਸ਼ੀ ਹੋਈ ਕਿ ਉਹ ਦਾਜ ਨਹੀਂ ਮੰਗ ਰਹੇ। ਅਗਲੇ ਦਿਨ ਮੁੰਡੇ ਨੂੰ ਵੀ ਮੈਂ ਦੇਖ ਲਿਆ ਤੇ ਉਹਨੇ ਵੀ ਮੈਨੂੰ ਚੰਗੀ ਤਰ੍ਹਾਂ ਦੇਖ ਲਿਆ ਤੇ ਉਹਨੇ ਮੈਨੂੰ ਪਸੰਦ ਕਰ ਲਿਆ। ਮੈਨੂੰ ਵੀ ਉਹ ਵਧੀਆ ਲੱਗਾ ਤੇ ਹੁਣ ਸਾਡਾ ਸਾਰਾ ਪਰਿਵਾਰ ਬਹੁਤ ਖੁਸ਼ ਸੀ, ਕਿਉਂਕਿ ਮੇਰਾ ਰਿਸ਼ਤਾ ਬਹੁਤ ਅਮੀਰ ਘਰੇ ਹੋ ਗਿਆ ਸੀ ਤੇ ਘਰਦਿਆਂ ਨੇ ਇੰਨਾ ਕਦੇ ਨਹੀਂ ਸੋਚਿਆ ਸੀ ਜਿੰਨਾ ਵਧੀਆ ਘਰ ਮੈਨੂੰ ਮਿਲ ਗਿਆ ਸੀ। ਮੇਰਾ ਘਰ ਵਾਲਾ ਕੱਲਾ ਕੱਲਾ ਮੁੰਡਾ ਸੀ, ਉਹਦੇ ਕੋਲ ਕਾਫੀ ਜ਼ਮੀਨ ਸੀ। ਮੁੰਡੇ ਵਾਲੇ ਚਾਹੁੰਦੇ ਸੀ ਕਿ ਵਿਆਹ ਸਿੰਪਲ ਹੀ ਹੋਵੇ, ਉਹ ਬਿਲਕੁਲ ਵੀ ਲਾਲਚੀ ਨਹੀਂ ਸੀ, ਇਸ ਕਰਕੇ ਵਿਆਹ ਜਲਦੀ ਰੱਖ ਦਿੱਤਾ। ਜਿੰਨਾ ਵੱਧ ਤੋਂ ਵੱਧ ਹੋਇਆ ਮੇਰੇ ਘਰਦਿਆਂ ਨੇ ਓਨਾ ਵਧੀਆ ਵਿਆਹ ਕੀਤਾ। ਵਿਆਹ ਵਾਲੇ ਦਿਨ ਮੈਂ ਬਹੁਤ ਰੋਈ ਕਿਉਂਕਿ ਮੈਂ ਆਪਣੀ ਭਾਬੀ ਨਾਲੋਂ ਦੂਰ ਨਹੀਂ ਜਾਣਾ ਚਾਹੁੰਦੀ ਸੀ। ਘਰ ਵਿੱਚ ਸਭ ਤੋਂ ਵੱਧ ਮੇਰਾ ਆਪਣੀ ਭਾਬੀ ਨਾਲ ਪਿਆਰ ਸੀ। ਭਾਬੀ ਵੀ ਉਸ ਦਿਨ ਤਾਂ ਬਹੁਤ ਰੋ ਰਹੀ ਸੀ ਕਿਉਂਕਿ ਉਹ ਵੀ ਮੇਰਾ ਬਹੁਤ ਜ਼ਿਆਦਾ ਕਰਦੀ ਸੀ। ਹੁਣ ਮੈਂ ਆਪਣੇ ਸਹੁਰੇ ਚਲੀ ਗਈ ਸੀ। ਮੇਰੀ ਸੱਸ ਬਹੁਤ ਚੰਗੀ ਸੀ। ਮੇਰੀ ਸੱਸ ਮੈਨੂੰ ਮਾਵਾਂ ਵਾਂਗ ਪਿਆਰ ਕਰਦੀ ਸੀ। ਮੇਰੇ ਘਰ ਵਾਲੇ ਦਾ ਨਾਮ ਦਵਿੰਦਰ ਆ। ਦਵਿੰਦਰ ਵੀ ਬਹੁਤ ਚੰਗੇ ਆ, ਉਹ ਵੀ ਮੇਰਾ ਬੜਾ ਖਿਆਲ ਰੱਖਦੇ ਸੀ। ਸਾਡਾ ਟਾਈਮ ਬਹੁਤ ਵਧੀਆ ਲੰਘ ਰਿਹਾ ਸੀ। ਵਿਆਹ ਤੋਂ 1 ਸਾਲ ਬਾਅਦ ਹੀ ਮੈਂ ਪ੍ਰੈਗਨੈਂਟ ਹੋ ਗਈ ਤੇ ਮੇਰੇ ਘਰ ਮੁੰਡੇ ਨੇ ਜਨਮ ਲਿਆ। ਮੁੰਡੇ ਦੇ ਹੋਣ ਦੀ ਖੁਸ਼ੀ ਸਾਡੇ ਲਈ ਬਹੁਤ ਜ਼ਿਆਦਾ ਵੱਡੀ ਸੀ। ਇਸ ਤਰ੍ਹਾਂ ਹੀ ਸਾਡਾ ਟਾਈਮ ਲੰਘਦਾ ਗਿਆ ਤੇ ਮੁੰਡਾ ਵੀ ਜਵਾਨ ਹੋ ਗਿਆ। ਮੈਨੂੰ ਆਪਣੇ ਸਹੁਰੇ ਘਰ ਕੋਈ ਦੁੱਖ ਨਹੀਂ ਸੀ ਕਿਉਂਕਿ ਮੇਰਾ ਘਰ ਵਾਲਾ ਦਵਿੰਦਰ ਤੇ ਮੇਰੀ ਸੱਸ ਮੇਰਾ ਬੜਾ ਮੋਹ ਕਰਦੇ ਸੀ। ਮੇਰਾ ਮੁੰਡਾ 10ਵੀਂ ਕਲਾਸ ਵਿੱਚ ਪੜ੍ਹਦਾ ਸੀ ਕਿ ਇੱਕ ਦਿਨ ਅਚਾਨਕ ਮੇਰਾ ਤੇ ਦਵਿੰਦਰ ਦਾ ਐਕਸੀਡੈਂਟ ਹੋ ਗਿਆ। ਅਸੀਂ ਸ਼ਹਿਰੋਂ ਘਰ ਵਾਪਸ ਆ ਰਹੇ ਸੀ।
ਅਚਾਨਕ ਹੀ ਸਾਡੀ ਟਰੱਕ ਨਾਲ ਟੱਕਰ ਹੋ ਗਈ। ਸਾਡੇ ਕਾਫੀ ਸੱਟਾਂ ਲੱਗੀਆਂ। ਦਵਿੰਦਰ ਗੱਡੀ ਤੋਂ ਬਾਹਰ ਜਾ ਡਿੱਗਿਆ, ਪਰ ਮੈਂ ਗੱਡੀ ਵਿੱਚ ਸੀ, ਜਿਸ ਕਰਕੇ ਮੇਰੀਆਂ ਲੱਤਾਂ ਗੱਡੀ ਵਿੱਚ ਹੀ ਘੁੱਟੀਆਂ ਗਈਆਂ ਅਤੇ ਮੇਰੀਆਂ ਲੱਤਾਂ ਕਰੈਕ ਹੋ ਗਈਆਂ, ਜਿਸ ਕਰਕੇ ਮੈਂ ਜ਼ਿਆਦਾਤਰ ਤੁਰ ਫਿਰ ਨਹੀਂ ਸਕਦੀ ਸੀ। ਹੁਣ ਤਾਂ ਮੇਰੀ ਸੱਸ ਵੀ ਬੁੱਢੀ ਹੋ ਗਈ ਸੀ, ਉਹ ਵੀ ਬਿਮਾਰ ਜਿਹੀ ਰਹਿੰਦੀ ਸੀ, ਉਹ ਮੈਨੂੰ ਸਾਂਭਣ ਜੋਗੀ ਨਹੀਂ ਸੀ। ਮੇਰੀ ਭਾਬੀ ਨੂੰ ਪਤਾ ਲੱਗਿਆ ਤਾਂ ਉਹ ਤੁਰੰਤ ਹੀ ਸਾਰਾ ਪਰਿਵਾਰ ਮੇਰੇ ਕੋਲ ਪਹੁੰਚਿਆ। ਮੇਰੇ ਡੈਡੀ ਬੜਾ ਰੋ ਰਹੇ ਸੀ। ਮੇਰਾ ਡੈਡੀ ਹੁਣ ਆਪ ਵੀ ਠੀਕ ਨਹੀਂ ਰਹਿੰਦਾ ਸੀ, ਉਹਨਾਂ ਦੀ ਵੀ ਕਾਫੀ ਉਮਰ ਹੋ ਚੁੱਕੀ ਸੀ ਅਤੇ ਮੇਰੇ ਵੱਲ ਵੇਖ ਕੇ ਉਹਨਾਂ ਦਾ ਮਨ ਦੁਖੀ ਹੋ ਜਾਂਦਾ ਸੀ। ਕਈ ਦਿਨ ਤਾਂ ਭਾਬੀ ਨੇ ਰਹਿ ਕੇ ਮੇਰੀ ਸੇਵਾ ਕੀਤੀ, ਪਰ ਉਹ ਵੀ ਕਿੰਨਾ ਕੁ ਟਾਈਮ ਮੇਰੇ ਕੋਲ ਰਹਿੰਦੇ, ਕਿਉਂਕਿ ਮੇਰੀ ਭਤੀਜੀ ਵੀ ਪੜ੍ਹਦੀ ਸੀ ਅਤੇ ਉਹਨੇ ਵੀ ਸਕੂਲ ਜਾਣਾ ਹੁੰਦਾ ਸੀ। ਥੋੜ੍ਹੇ ਦਿਨ ਤਾਂ ਮੇਰੀ ਭਤੀਜੀ ਨੇ ਇਕੱਲੀ ਨੇ ਸਾਰ ਲਿਆ, ਪਰ ਉਹ ਇੰਨਾ ਕੰਮ ਨਹੀਂ ਕਰ ਸਕਦੀ ਸੀ, ਇਸ ਕਰਕੇ ਭਾਬੀ ਨੂੰ ਵਾਪਸ ਜਾਣਾ ਪਿਆ। ਉਹਨਾਂ ਦੇ ਘਰ ਵੀ ਮੱਝਾਂ ਰੱਖੀਆਂ ਹੋਈਆਂ ਸੀ, ਇਸ ਕਰਕੇ ਭਾਬੀ ਤੋਂ ਬਿਨਾਂ ਘਰ ਵਿੱਚ ਕੰਮ ਦਾ ਔਖਾ ਹੋ ਜਾਂਦਾ ਸੀ। ਫਿਰ ਮੈਂ ਭਾਬੀ ਨੂੰ ਕਿਹਾ ਕਿ ਤੁਸੀਂ ਵਾਪਿਸ ਚਲੇ ਜਾਓ, ਅਸੀਂ ਕੋਈ ਕੰਮ ਵਾਲੀ ਰੱਖ ਲਵਾਂਗੇ, ਇੰਨੇ ਟਾਈਮ ਤੱਕ ਮੈਂ ਠੀਕ ਹੋ ਜਾਣਾ ਆ। ਹੁਣ ਅਸੀਂ ਪਿੰਡ ਵਿੱਚੋਂ ਕੰਮ ਵਾਲੀ ਬੁੜੀ ਰੱਖ ਲਈ ਸੀ। ਮੇਰੀ ਸੱਸ ਵੀ ਬਹੁਤ ਜ਼ਿਆਦਾ ਬਿਮਾਰ ਸੀ, ਉਹਦੀ ਸ਼ੂਗਰ ਬਹੁਤ ਜ਼ਿਆਦਾ ਵੱਧ ਗਈ ਸੀ, ਜਿਸ ਕਰਕੇ ਉਹ ਬਿਲਕੁਲ ਮੰਜੇ ਤੋਂ ਨਹੀਂ ਉੱਠ ਸਕਦੀ ਸੀ। ਇੱਕ ਦਿਨ ਮੇਰੀ ਸੱਸ ਦਾ ਸਰੀਰ ਬਹੁਤ ਡਾਊਨ ਹੋ ਗਿਆ, ਇਸ ਕਰਕੇ ਦਵਿੰਦਰ ਉਹਨੂੰ ਹੋਸਪਿਟਲ ਲੈ ਗਏ ਅਤੇ ਹੋਸਪਿਟਲ ਜਾ ਕੇ ਮੇਰੀ ਸੱਸ ਦੀ ਡੈਥ ਹੋ ਗਈ। ਮੈਨੂੰ ਮੇਰੀ ਸੱਸ ਦੀ ਮੌਤ ਦਾ ਬਹੁਤ ਦੁੱਖ ਲੱਗਾ, ਕਿਉਂਕਿ ਮੰਜੇ 'ਤੇ ਬੈਠੀ ਮੇਰਾ ਦੁੱਖ ਸੁੱਖ ਤਾਂ ਸੁਣਦੀ ਸੀ, ਮੈਂ ਆਪ ਮੰਜੇ 'ਤੇ ਬੈਠ ਗਈ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਮੇਰੇ ਨਾਲ ਇਹ ਕੀ ਹੋ ਰਿਹਾ ਆ। ਮੈਂ ਆਪ ਉੱਠ ਕੇ ਕੁਝ ਵੀ ਨਹੀਂ ਕਰ ਸਕਦੀ ਸੀ। ਘਰ ਦਾ ਸਾਰਾ ਕੰਮ ਸਾਡੀ ਕੰਮ ਵਾਲੀ ਕਰਦੀ ਸੀ। ਇਸ ਤਰ੍ਹਾਂ ਹੀ ਔਖੇ ਸੌਖੇ ਸਾਡਾ ਟਾਈਮ ਲੰਘਦਾ ਗਿਆ। ਹੁਣ ਮੈਂ ਵਾਕਰ ਨਾਲ ਤੁਰ ਲੈਂਦੀ ਸੀ, ਪਰ ਮੈਂ ਪੂਰੀ ਠੀਕ ਨਹੀਂ ਹੋ ਸਕਦੀ ਸੀ। ਡਾਕਟਰ ਨੇ ਕਿਹਾ ਸੀ ਕਿ ਮੈਂ ਬਿਨਾਂ ਵਾਕਰ ਤੋਂ ਹੁਣ ਨਹੀਂ ਤੁਰ ਸਕਦੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਰੱਬ ਨੇ ਕਿਸ ਜਨਮ ਦਾ ਬਦਲਾ ਮੇਰੇ ਨਾਲ ਲਿਆ। ਚੰਗੀ ਭਲੀ ਤੁਰੀ ਫਿਰਦੀ ਨੂੰ ਮੰਜੇ 'ਤੇ ਬਿਠਾ ਦਿੱਤਾ ਸੀ। ਦਵਿੰਦਰ ਹੀ ਮੇਰਾ ਸਾਰਾ ਕੰਮ ਕਰਦੇ ਸੀ, ਉਹੀ ਮੈਨੂੰ ਨਹਾਉਣ ਨੂੰ ਪਾਣੀ ਪਾਉਂਦੇ ਸੀ ਅਤੇ ਉਹੀ ਮੈਨੂੰ ਦਵਾਈ ਲਿਆ ਕੇ ਦਿੰਦੇ ਸੀ। ਇਸ ਤਰ੍ਹਾਂ 2 ਸਾਲ ਲੰਘ ਗਏ। ਮੇਰਾ ਮੁੰਡਾ 12ਵੀਂ ਕਲਾਸ ਪਾਸ ਕਰ ਗਿਆ ਸੀ ਅਤੇ ਉਹ ਚਾਹੁੰਦਾ ਸੀ ਕਿ ਮੈਂ ਬਾਹਰਲੇ ਦੇਸ਼ ਚਲਾ ਜਾਵਾਂ। ਮੈਂ ਚਾਹੁੰਦੀ ਸੀ ਕਿ ਮੇਰਾ ਇਕੱਲਾ ਇਕੱਲਾ ਮੁੰਡਾ ਆ, ਇੱਥੇ ਹੀ ਪੜ੍ਹ ਕੇ ਕੋਈ ਨੌਕਰੀ ਕਰ ਲਵੇ, ਪਰ ਉਹਦੀ ਜਿੱਦ ਸੀ ਕਿ ਬਾਹਰ ਜਾਣਾ ਆ। ਇੱਥੇ ਸਾਡੇ ਕਾਫੀ ਜ਼ਮੀਨ ਸੀ, ਪਰ ਉਹਨੂੰ ਜ਼ਮੀਨ ਵਿੱਚ ਕੋਈ ਇੰਟਰਸਟ ਨਹੀਂ ਸੀ, ਉਹ ਬਾਹਰ ਜਾ ਕੇ ਕੰਮ ਕਰਨਾ ਚਾਹੁੰਦਾ ਸੀ। ਫਿਰ ਅਸੀਂ ਵੀ ਕੀ ਕਰ ਸਕਦੇ ਸੀ? ਇਸ ਕਰਕੇ ਦਵਿੰਦਰ ਨੇ ਮੁੰਡੇ ਨੂੰ ਆਈਲੈਟਸ ਕਰਨ ਲਗਾ ਦਿੱਤਾ ਅਤੇ ਮੁੰਡੇ ਨੂੰ ਪਹਿਲੀ ਵਾਰ ਪੇਪਰ ਦੇਣ ਨਾਲ ਹੀ ਬੈਂਡ ਆ ਗਏ। ਜਿਸ ਦਿਨ ਉਹਨੇ ਕੈਨੇਡਾ ਜਾਣਾ ਸੀ ਤਾਂ ਅਸੀਂ ਮਾਂ ਪੁੱਤ ਬਹੁਤ ਰੋਏ, ਕਿਉਂਕਿ ਮੇਰੀ ਹਾਲਤ ਵੇਖ ਕੇ ਮੁੰਡੇ ਤੋਂ ਰਿਹਾ ਨਹੀਂ ਗਿਆ ਅਤੇ ਉਹਨੇ ਆਪਣੇ ਦਿਲ ਦੀ ਸਾਰੀ ਭੜਾਸ ਕੱਢ ਲਈ। ਉਹ ਮੇਰੇ ਗਲੇ ਲੱਗ ਕੇ ਬਹੁਤ ਜ਼ਿਆਦਾ ਰੋਇਆ, ਤਾਂ ਮੈਂ ਉਹਨੂੰ ਦਿਲਾਸਾ ਦਿੱਤਾ ਕਿ ਮੈਂ ਜਲਦੀ ਹੀ ਠੀਕ ਹੋ ਜਾਣਾ ਆ। ਤਾਂ ਉਹ ਕਹਿਣ ਲੱਗਾ ਕਿ ਮੰਮੀ, ਜਦੋਂ ਤੁਸੀਂ ਠੀਕ ਹੋ ਗਏ ਮੈਂ ਤੁਹਾਨੂੰ ਆਪਣੇ ਕੋਲ ਹੀ ਬੁਲਾ ਲੈਣਾ, ਤੁਸੀਂ ਦੋਵੇਂ ਮੇਰੇ ਕੋਲ ਉੱਧਰ ਹੀ ਰਹੋ। ਇਸ ਤਰ੍ਹਾਂ ਮੇਰਾ ਮੁੰਡਾ ਹੁਣ ਬਾਹਰ ਚਲਾ ਗਿਆ ਸੀ।
ਮੈਂ ਬਹੁਤ ਮਾਲਸ਼ਾਂ ਕਰਵਾਉਂਦੀ ਰਹੀ, ਪਰ ਮੈਨੂੰ ਜ਼ਿਆਦਾ ਫਰਕ ਨਹੀਂ ਸੀ ਪਿਆ, ਕਿਉਂਕਿ ਡਾਕਟਰਾਂ ਨੇ ਤਾਂ ਪਹਿਲਾਂ ਹੀ ਦੱਸਿਆ ਸੀ ਕਿ ਹੁਣ ਤੁਸੀਂ ਨਾਰਮਲ ਨਹੀਂ ਤੁਰ ਸਕਦੇ, ਤੁਹਾਨੂੰ ਵਾਕਰ ਨਾਲ ਹੀ ਤੁਰਨਾ ਪਊਗਾ। ਸਾਡੇ ਕੰਮ ਵਾਲੀ ਕੰਮ ਤੋਂ ਜਵਾਬ ਦੇ ਗਈ, ਕਿਉਂਕਿ ਉਹ ਵੀ ਬਿਮਾਰ ਰਹਿੰਦੀ ਸੀ। ਉਹ ਪਹਿਲਾਂ ਵੀ ਧੱਕੇ ਨਾਲ ਹੀ ਸਾਡਾ ਕੰਮ ਕਰਦੀ ਰਹਿੰਦੀ ਸੀ, ਪਰ ਹੁਣ ਉਹਦੇ ਵੱਸ ਦੀ ਗੱਲ ਨਹੀਂ ਸੀ, ਇਸ ਕਰਕੇ ਉਹਨੇ ਕੰਮ ਤੋਂ ਜਵਾਬ ਦੇ ਦਿੱਤਾ। ਸਾਨੂੰ ਬਹੁਤ ਔਖਾ ਹੋ ਗਿਆ ਸੀ, ਕਿਉਂਕਿ ਅਸੀਂ ਹਰ ਇੱਕ ਨੂੰ ਇੱਦਾਂ ਕੰਮ 'ਤੇ ਨਹੀਂ ਲਗਾ ਸਕਦੇ ਸੀ ਅਤੇ ਉਹਨੂੰ ਘਰ ਦਾ ਭੇਦ ਵੀ ਸੀ, ਉਹ ਕਾਫੀ ਇਮਾਨਦਾਰ ਵੀ ਸੀ। ਇਸ ਕਰਕੇ ਮੈਂ ਦਵਿੰਦਰ ਨੂੰ ਕਿਹਾ ਕਿ ਹੁਣ ਕੀ ਕਰੀਏ, ਤਾਂ ਉਹ ਕਹਿੰਦੇ ਹੁਣ ਆਪ ਹੀ ਔਖੇ ਸੌਖੇ ਸਾਰ ਲੈਂਦੇ, ਹੋਰ ਕੀ। ਮੈਂ ਆਪਣੀ ਭਾਬੀ ਕੋਲ ਕੰਮ ਵਾਲੀ ਬਾਰੇ ਗੱਲ ਕੀਤੀ ਤਾਂ ਭਾਬੀ ਨੇ ਇੱਕ ਫੈਸਲਾ ਕੀਤਾ ਕਿ ਇੱਦਾਂ ਕਰਦੇ ਹਾਂ, ਤੇਰੀ ਭਤੀਜੀ ਨੂੰ ਤੇਰੇ ਕੋਲ ਕਾਲਜ ਲਗਾ ਦਿੰਦੇ ਹਾਂ। ਸਕੂਲ ਦੀ ਪੜ੍ਹਾਈ ਤਾਂ ਮੇਰੀ ਭਤੀਜੀ ਦੀ ਪੂਰੀ ਹੋ ਚੁੱਕੀ ਸੀ, ਉਹ ਹੁਣ ਕਾਲਜ ਵਿੱਚ ਪੜ੍ਹਦੀ ਸੀ। ਮੇਰੀ ਭਤੀਜੀ ਵੀ ਆਉਣ ਲਈ ਤਿਆਰ ਹੋ ਗਈ ਤਾਂ ਮੈਂ ਕਿਹਾ ਠੀਕ ਆ। ਜਦੋਂ ਦੀ ਮੇਰੀ ਭਤੀਜੀ ਮੇਰੇ ਕੋਲ ਰਹਿਣ ਲੱਗੀ ਤਾਂ ਮੈਨੂੰ ਬਹੁਤ ਜ਼ਿਆਦਾ ਸੁੱਖ ਹੋ ਗਿਆ। ਉਹ ਕੰਮ ਦੇ ਨਾਲ ਨਾਲ ਮੇਰੀ ਸਿਹਤ ਦਾ ਵੀ ਬਹੁਤ ਖਿਆਲ ਰੱਖਦੀ ਸੀ। ਉਹ ਘਰ ਦਾ ਸਾਰਾ ਕੰਮ ਕਰਕੇ ਫਿਰ ਕਾਲਜ ਜਾਂਦੀ ਸੀ। ਉਹਦਾ ਫੁੱਫੜ ਉਹਨੂੰ ਬੱਸ 'ਤੇ ਚੜ੍ਹਾ ਆਉਂਦਾ ਸੀ। ਉਹ ਸਾਡੇ ਨੇੜਲੇ ਸ਼ਹਿਰ ਵਿੱਚ ਹੀ ਪੜ੍ਹਦੀ ਸੀ। ਮੇਰਾ ਆਪਣੀ ਭਾਬੀ ਨਾਲ ਮੋਹ ਹੋਣ ਕਰਕੇ ਕੁੜੀ ਨਾਲ ਵੀ ਬਹੁਤ ਜ਼ਿਆਦਾ ਮੋਹ ਪੈ ਗਿਆ ਸੀ ਅਤੇ ਕੁੜੀ ਵੀ ਮੇਰਾ ਬਹੁਤ ਕਰਦੀ ਸੀ। ਹੁਣ ਮੇਰੀ ਸਿਹਤ ਅੱਗੇ ਨਾਲੋਂ ਠੀਕ ਹੁੰਦੀ ਜਾਂਦੀ ਸੀ, ਕਿਉਂਕਿ ਹੁਣ ਮੇਰੀ ਦੇਖਭਾਲ ਮੇਰੀ ਭਤੀਜੀ ਕਰਦੀ ਸੀ। ਉਹਦਾ ਵੀ ਸਾਡੇ ਕੋਲ ਬਹੁਤ ਜ਼ਿਆਦਾ ਜੀਅ ਲੱਗਿਆ ਹੋਇਆ ਸੀ। ਮੈਂ ਥੋੜ੍ਹਾ ਥੋੜ੍ਹਾ ਵਾਕਰ ਤੋਂ ਬਿਨਾਂ ਤੁਰਨ ਲੱਗ ਗਈ ਸੀ। ਪਤਾ ਨਹੀਂ ਇਹ ਰੱਬ ਦੀ ਕੁਦਰਤ ਸੀ, ਕਿਉਂਕਿ ਡਾਕਟਰ ਤਾਂ ਕਹਿੰਦਾ ਸੀ ਕਿ ਹੁਣ ਤੂੰ ਵਾਕਰ ਤੋਂ ਬਿਨਾਂ ਨਹੀਂ ਤੁਰ ਸਕਦੀ, ਪਰ ਫਿਰ ਵੀ ਮੈਂ ਥੋੜ੍ਹਾ ਥੋੜ੍ਹਾ ਵਾਕਰ ਤੋਂ ਬਿਨਾਂ ਤੁਰਨ ਲੱਗ ਗਈ ਸੀ। ਜ਼ਿਆਦਾ ਦੂਰ ਤੱਕ ਤਾਂ ਨਹੀਂ ਜਾ ਸਕਦੀ ਸੀ, ਪਰ ਹੌਲੀ ਹੌਲੀ ਮੈਂ ਕੋਸ਼ਿਸ਼ ਕਰਦੀ ਰਹਿੰਦੀ ਸੀ ਕਿ ਮੈਂ ਵਾਕਰ ਤੋਂ ਬਿਨਾਂ ਹੀ ਜ਼ਿਆਦਾ ਟਾਈਮ ਤੁਰਾਂ। ਮੈਨੂੰ ਵਾਕਰ ਤੋਂ ਬਿਨਾਂ ਤੁਰਦੀ ਵੇਖ ਕੇ ਮੇਰਾ ਮੁੰਡਾ ਬਹੁਤ ਜ਼ਿਆਦਾ ਖੁਸ਼ ਹੋਇਆ, ਕਿਉਂਕਿ ਇੱਕ ਦਿਨ ਮੈਂ ਉਹਨੂੰ ਵੀਡੀਓ ਕਾਲ ਵਿੱਚ ਵਾਕਰ ਤੋਂ ਬਿਨਾਂ ਤੁਰ ਕੇ ਵਿਖਾਇਆ। ਉਹ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਕਹਿਣ ਲੱਗਾ, ਜਦੋਂ ਤੁਸੀਂ ਸਹੀ ਤੁਰਨ ਲੱਗ ਗਏ ਉਦੋਂ ਮੈਂ ਤੁਹਾਨੂੰ ਕੈਨੇਡਾ ਗੇੜਾ ਕਢਾ ਦੇਊਂਗਾ। ਪਰ ਹਜੇ ਮੈਂ ਕੰਮ ਨਹੀਂ ਕਰ ਸਕਦੀ ਸੀ। ਮੈਂ ਬੈਠੀ ਬੈਠੀ ਥੋੜ੍ਹਾ ਬਹੁਤਾ ਕੰਮ ਕਰ ਲੈਂਦੀ ਸੀ, ਪਰ ਮੈਂ ਜ਼ਿਆਦਾ ਕੰਮ ਨਹੀਂ ਕਰ ਸਕਦੀ ਸੀ। ਸਾਰਾ ਕੰਮ ਮੇਰੀ ਭਤੀਜੀ ਆਪ ਹੀ ਕਰਦੀ ਸੀ। ਮੇਰੀ ਭਰਜਾਈ ਮੇਰਾ ਬਹੁਤ ਜ਼ਿਆਦਾ ਮੋਹ ਕਰਦੀ ਸੀ, ਇਸ ਕਰਕੇ ਉਹਨੇ ਮੇਰੀ ਭਤੀਜੀ ਨੂੰ ਸਮਝਾ ਕੇ ਰੱਖਿਆ ਸੀ ਕਿ ਤੂੰ ਭੂਆ ਦਾ ਪੂਰਾ ਖਿਆਲ ਰੱਖਣਾ ਆ। ਮੇਰਾ ਅਤੇ ਮੇਰੀ ਭਰਜਾਈ ਦਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਪਿਆਰ ਸੀ। ਜੋ ਵੀ ਗੱਲ ਹੁੰਦੀ ਸੀ ਮੈਂ ਆਪਣੀ ਭਰਜਾਈ ਨਾਲ ਹੀ ਸ਼ੇਅਰ ਕਰਦੀ ਸੀ। ਇੱਕ ਦਿਨ ਮੈਂ ਰਾਤ ਨੂੰ ਸੁੱਤੀ ਪਈ ਸੀ, ਅਚਾਨਕ ਹੀ ਮੇਰੀ ਲੱਤ ਵਿੱਚ ਦਰਦ ਹੋਣ ਲੱਗ ਪਿਆ। ਮੈਂ ਆਪਣੀ ਭਤੀਜੀ ਨੂੰ ਆਵਾਜ਼ਾਂ ਮਾਰ ਰਹੀ ਸੀ। ਮੈਂ ਦੇਖਿਆ ਕਿ ਉਹ ਮੰਜੀ 'ਤੇ ਹੈ ਹੀ ਨਹੀਂ ਸੀ।
ਅਸੀਂ ਤਿੰਨੋਂ ਇਕੱਠੇ ਇੱਕੋ ਰੂਮ ਵਿੱਚ ਸੌਂਦੇ ਸੀ, ਦਵਿੰਦਰ, ਮੈਂ ਅਤੇ ਮੇਰੀ ਭਤੀਜੀ। ਮੈਨੂੰ ਲੱਗਾ ਉਹ ਵਾਸ਼ਰੂਮ ਗਈ ਹੋਣੀ ਆ। ਫਿਰ ਮੈਂ ਦਵਿੰਦਰ ਨੂੰ ਆਵਾਜ਼ ਲਗਾਈ, ਪਰ ਮੈਂ ਲਾਈਟ ਜਗਾਈ ਤਾਂ ਦਵਿੰਦਰ ਵੀ ਰੂਮ ਵਿੱਚ ਨਹੀਂ ਸੀ। ਮੈਂ 2 ਮਿੰਟ ਵੇਟ ਕੀਤਾ। ਉਸ ਤੋਂ ਬਾਅਦ ਮੈਂ ਜਦੋਂ ਉੱਠ ਕੇ ਲੌਬੀ ਵਿੱਚ ਗਈ, ਮੈਂ ਫਿਰ ਆਪਣੀ ਭਤੀਜੀ ਨੂੰ ਆਵਾਜ਼ ਲਗਾਈ ਤਾਂ ਮੈਂ ਦੇਖਿਆ ਉਹ ਜਲਦੀ ਜਲਦੀ ਦੂਸਰੇ ਕਮਰੇ ਵਿੱਚੋਂ ਨਿਕਲੀ। ਮੈਂ ਵੇਖ ਕੇ ਹੈਰਾਨ ਰਹਿ ਗਈ। ਮੈਂ ਉਹਨੂੰ ਕਿਹਾ ਕਿ ਤੂੰ ਇਹ ਰੂਮ ਵਿੱਚ ਕੀ ਕਰ ਰਹੀ ਸੀ? ਤਾਂ ਉਹ ਮੈਨੂੰ ਕਹਿਣ ਲੱਗੀ, ਉਹ ਤਾਂ ਇੱਧਰੋਂ ਰੂਮ ਵਿੱਚ ਕੋਈ ਆਵਾਜ਼ ਆਈ ਸੀ, ਇਸ ਕਰਕੇ ਮੈਂ ਇੱਧਰ ਵੇਖਣ ਆਈ ਸੀ ਕਿ ਕੌਣ ਆ। ਤਾਂ ਮੈਂ ਉਹਨੂੰ ਕਿਹਾ ਕਿ ਤੇਰਾ ਫੁੱਫੜ ਵੀ ਕਮਰੇ ਵਿੱਚ ਨਹੀਂ ਆ। ਤਾਂ ਉਹ ਕਹਿੰਦੀ, ਉਹ ਕਿੱਧਰ ਚਲੇ ਗਏ? ਤਾਂ ਮੇਰੀ ਭਤੀਜੀ ਕਹਿੰਦੀ, ਹਾਂ ਸੱਚ, ਫੁੱਫੜ ਜੀ ਕਹਿ ਕੇ ਗਏ ਸੀ ਕਿ ਉਹ ਖੇਤ ਚੱਲੇ ਆ, ਉਹ ਮੈਨੂੰ ਦੱਸ ਗਏ ਸੀ ਉਹ ਖੇਤ ਪਾਣੀ ਲਾਉਂਦੇ ਆ। ਮੈਂ ਕਿਹਾ ਠੀਕ ਆ। ਫਿਰ ਅਸੀਂ ਆਪਣੇ ਰੂਮ ਵਿੱਚ ਆ ਗਈਆਂ ਅਤੇ ਮੈਂ ਉਹਨੂੰ ਕਿਹਾ ਕਿ ਮੇਰੀ ਥੋੜ੍ਹੀ ਜਿਹੀ ਲੱਤ ਘੁੱਟ ਦੇ, ਮੇਰੀ ਲੱਤ ਵਿੱਚ ਬਹੁਤ ਦਰਦ ਹੋ ਰਿਹਾ ਆ। ਜਦੋਂ ਮੇਰੀ ਭਤੀਜੀ ਮੇਰੀ ਲੱਤ ਘੁੱਟ ਰਹੀ ਸੀ ਤਾਂ ਮੈਂ ਵੇਖਿਆ ਕਿ ਉਹ ਬਹੁਤ ਗਰਮੋ ਗਰਮੀ ਹੋਈ ਪਈ ਸੀ। ਮੈਂ ਉਹਨੂੰ ਪੁੱਛਿਆ, ਤੂੰ ਠੀਕ ਤਾਂ ਹੈ? ਉਹ ਕਹਿੰਦੀ, ਹਾਂਜੀ ਹਾਂਜੀ, ਮੈਂ ਤਾਂ ਠੀਕ ਹਾਂ, ਪਰ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਪਰੇਸ਼ਾਨੀ ਵਿੱਚ ਹੋਵੇ। ਮੈਂ ਉਹਨੂੰ ਕਈ ਵਾਰ ਪੁੱਛਿਆ, ਪਰ ਉਹਨੇ ਮੈਨੂੰ ਕੁਝ ਨਾ ਦੱਸਿਆ। ਉਹ ਕਹਿੰਦੀ, ਨਹੀਂ ਨਹੀਂ, ਸਭ ਕੁਝ ਠੀਕ ਆ। ਫਿਰ ਮੈਨੂੰ ਲੱਗਾ ਕਿ ਮੇਰੇ ਦਿਲ ਦਾ ਵਹਿਮ ਆ। ਅਗਲੇ ਦਿਨ ਮੇਰੀ ਗਵਾਂਢਣ ਮੇਰਾ ਪਤਾ ਲੈਣ ਆਈ ਅਤੇ ਉਹ ਮੇਰੀ ਭਤੀਜੀ ਨੂੰ ਕੰਮ ਕਰਦੀ ਵੇਖ ਕੇ ਕਹਿਣ ਲੱਗੀ, ਕੁੜੀ ਤਾਂ ਬੜੀ ਸਿਆਣੀ ਆ, ਸਾਰਾ ਕੰਮ ਚੁੱਪ ਚਪੀਤੇ ਕਰ ਲੈਂਦੀ ਆ। ਮੈਂ ਕਿਹਾ, ਇਹ ਤਾਂ ਛੋਟੀ ਹੁੰਦੀ ਮੇਰੀ ਭਰਜਾਈ ਨੇ ਕੰਮ ਨੂੰ ਲਾ ਦਿੱਤੀ ਸੀ, ਇਸ ਕਰਕੇ ਸਾਰਾ ਕੰਮ ਸਿੱਖ ਗਈ ਆ। ਮੈਨੂੰ ਤਾਂ ਆਪਣੀ ਭਤੀਜੀ ਦੇ ਸਿਰ 'ਤੇ ਕੋਈ ਫਿਕਰ ਨਹੀਂ ਆ, ਵਿਚਾਰੀ ਨਾਲੇ ਮੇਰੀ ਸੇਵਾ ਕਰਦੀ ਆ ਅਤੇ ਨਾਲੇ ਘਰ ਦਾ ਸਾਰਾ ਕੰਮ ਕਰਦੀ ਆ। ਤਾਂ ਮੇਰੀ ਗੁਆਂਢਣ ਕਹਿਣ ਲੱਗੀ, ਮੇਰੇ ਭਤੀਜੇ ਨੂੰ ਇਹਦਾ ਰਿਸ਼ਤਾ ਕਰਵਾ ਦਿੰਦੇ ਹਾਂ, ਬਹੁਤ ਵੱਡਾ ਖਾਨਦਾਨ, ਬਹੁਤ ਜ਼ਮੀਨ ਜਾਇਦਾਦ ਆ, ਬਸ ਇੱਦਾਂ ਕੰਮ ਵਾਲੀ ਕੁੜੀ ਉਹ ਭਾਲਦੇ ਆ। ਮੈਨੂੰ ਤਾਂ ਇਹ ਕੁੜੀ ਬੜੀ ਪਸੰਦ ਆ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਉਹਨਾਂ ਨਾਲ ਗੱਲ ਕਰਾਂ। ਤਾਂ ਮੈਂ ਚੁੱਪ ਜੇ ਕਰ ਗਈ, ਕਿਉਂਕਿ ਮੈਂ ਇਸ ਬਾਰੇ ਪਹਿਲਾਂ ਆਪਣੇ ਭਰਾ ਭਰਜਾਈ ਨਾਲ ਸਲਾਹ ਕਰਨਾ ਚਾਹੁੰਦੀ ਸੀ ਅਤੇ ਫਿਰ ਹੀ ਉਹਨੂੰ ਕੁਝ ਕਹਿਣਾ ਚਾਹੁੰਦੀ ਸੀ। ਮੈਂ ਉਹਨੂੰ ਕਿਹਾ ਕਿ ਅਜੇ ਤਾਂ ਇਹ ਪੜ੍ਹਦੀ ਆ, ਅਜੇ ਇਹਦੇ ਵਿਆਹ ਬਾਰੇ ਅਸੀਂ ਕੁਝ ਨਹੀਂ ਸੋਚਿਆ। ਤਾਂ ਉਹ ਕਹਿੰਦੀ, ਕੋਈ ਗੱਲ ਨਹੀਂ, ਪੜ੍ਹਾਈ ਦਾ ਕੀ ਆ, ਉਹ ਆਪੇ ਪੜ੍ਹਾਈ ਕਰਵਾ ਲੈਣਗੇ, ਬਥੇਰੇ ਪੈਸੇ ਆ ਮੇਰੇ ਪੇਕਿਆਂ ਕੋਲ। ਮੈਨੂੰ ਗੱਲ ਠੀਕ ਲੱਗ ਰਹੀ ਸੀ, ਤਾਂ ਫਿਰ ਉਹਨੂੰ ਮੈਂ ਕਿਹਾ, ਕੋਈ ਗੱਲ ਨਹੀਂ, ਮੈਂ ਆਪਣੇ ਭਰਾ ਨਾਲ ਗੱਲ ਕਰਕੇ ਤੈਨੂੰ ਫਿਰ ਦੱਸਾਂਗੀ। ਮੇਰੀ ਭਤੀਜੀ ਨੇ ਸਾਰੀਆਂ ਗੱਲਾਂ ਸੁਣ ਲਈਆਂ ਸੀ ਅਤੇ ਉਹ ਮੈਨੂੰ ਕਹਿਣ ਲੱਗੀ, ਭੂਆ ਤੂੰ ਐਵੇਂ ਨਾ ਮੇਰੇ ਮੰਮੀ ਡੈਡੀ ਨਾਲ ਗੱਲ ਕਰੀਂ, ਮੈਂ ਅਜੇ ਵਿਆਹ ਨਹੀਂ ਕਰਵਾਉਣਾ। ਤਾਂ ਮੈਂ ਉਹਨੂੰ ਸਮਝਾਇਆ ਕਿ ਪੁੱਤ ਰਿਸ਼ਤਾ ਬਹੁਤ ਵਧੀਆ ਆ, ਜੇ ਕਿਤੇ ਆਪਣੀ ਗੱਲ ਬਣ ਜਾਵੇ ਤੂੰ ਤਾਂ ਮੌਜਾਂ ਕਰੇਂਗੀ। ਤਾਂ ਫਿਰ ਉਹ ਚੁੱਪ ਕਰਕੇ ਅੰਦਰ ਚਲੀ ਗਈ। ਮੈਂ ਆਪਣੀ ਭਰਜਾਈ ਨੂੰ ਫੋਨ ਕੀਤਾ ਅਤੇ ਮੈਂ ਉਹਨੂੰ ਸਾਰੀ ਗੱਲ ਦੱਸੀ। ਤਾਂ ਮੇਰੀ ਭਰਜਾਈ ਕਹਿੰਦੀ, ਇਹ ਤਾਂ ਵਧੀਆ ਗੱਲ ਆ, ਜੇ ਆਪਣਾ ਰਿਸ਼ਤਾ ਇੱਦਾਂ ਵਧੀਆ ਘਰੇ ਹੋ ਜਾਵੇ ਤਾਂ ਆਪਾਂ ਹੋਰ ਕੀ ਲੈਣਾ। ਮੇਰੀ ਭਰਜਾਈ ਕਹਿੰਦੀ, ਤੂੰ ਗੱਲ ਤੋਰ ਲਾ। ਤਾਂ ਮੈਂ ਉਹਨੂੰ ਦੱਸਿਆ ਕਿ ਕੁੜੀ ਅਜੇ ਵਿਆਹ ਨੂੰ ਮੰਨਦੀ ਨਹੀਂ। ਤਾਂ ਮੇਰੀ ਭਰਜਾਈ ਕਹਿੰਦੀ, ਉਹਨੂੰ ਮੈਂ ਆਪੇ ਮਨਾ ਲਊਂਗੀ, ਬਸ ਤੂੰ ਗੁਆਂਢਣ ਨਾਲ ਗੱਲ ਕਰ।
ਅਗਲੇ ਹੀ ਦਿਨ ਮੈਂ ਆਪਣੀ ਗੁਆਂਢਣ ਨਾਲ ਗੱਲ ਕਰ ਲਈ ਅਤੇ ਮੇਰੀ ਗੁਆਂਢਣ ਬਹੁਤ ਖੁਸ਼ ਹੋਈ, ਕਿਉਂਕਿ ਉਹਨੂੰ ਤਾਂ ਕੁੜੀ ਬੜੀ ਪਸੰਦ ਸੀ। ਅਤੇ ਜਦੋਂ ਮੇਰਾ ਘਰ ਵਾਲਾ ਦਵਿੰਦਰ ਘਰ ਆਇਆ, ਮੈਂ ਉਹਨੂੰ ਵੀ ਦੱਸਣ ਲੱਗੀ ਤਾਂ ਉਹ ਮੈਨੂੰ ਬੋਲਣ ਲੱਗ ਪਿਆ ਕਿ ਤੂੰ ਇਸ ਬਾਰੇ ਮੇਰੇ ਨਾਲ ਕਿਉਂ ਨਹੀਂ ਸਲਾਹ ਕੀਤੀ? ਤਾਂ ਮੈਂ ਕਿਹਾ, ਲੈ ਮੈਂ ਤੁਹਾਨੂੰ ਦੱਸਣ ਹੀ ਲੱਗੀ ਸੀ, ਨਾਲੇ ਇਹਦੇ ਵਿੱਚ ਸਲਾਹ ਵਾਲੀ ਕੀ ਗੱਲ ਆ, ਜਦੋਂ ਇਹਦੇ ਮਾਂ ਪਿਓ ਤਿਆਰ ਨੇ ਤਾਂ ਆਪਾਂ ਨੂੰ ਕੀ ਇਤਰਾਜ਼ ਹੋ ਸਕਦਾ। ਤਾਂ ਉਹ ਕਹਿੰਦਾ, ਆਪਣੇ ਕੋਲ ਰਹਿੰਦੀ ਆ, ਆਪਣਾ ਵੀ ਕੋਈ ਫਰਜ਼ ਬਣਦਾ, ਨਾਲੇ ਜ਼ਿਆਦਾ ਹੱਕ ਤਾਂ ਹੁਣ ਆਪਣਾ, ਆਪਾਂ ਇਹਨੂੰ ਬਾਹਰ ਕੱਢਾਂਗੇ, ਫਿਰ ਕਿਤੇ ਜਾ ਕੇ ਇਹਦਾ ਵਿਆਹ ਕਰਾਂਗੇ। ਇਹਨੇ ਤੇਰੀ ਇੰਨੀ ਸੇਵਾ ਕੀਤੀ ਆ ਅਤੇ ਆਪਣੇ ਘਰ ਦਾ ਇੰਨਾ ਕੰਮ ਕੀਤਾ, ਉਹਨੂੰ ਇੱਦਾਂ ਹੀ ਤੋਰ ਦੇਵੇਂਗੀ? ਮੈਨੂੰ ਵੀ ਦਵਿੰਦਰ ਦੀ ਗੱਲ ਠੀਕ ਲੱਗੀ। ਪਹਿਲਾਂ ਮੇਰੇ ਮਨ ਵਿੱਚ ਇਹੋ ਜਿਹੀ ਗੱਲ ਆਈ ਹੀ ਨਹੀਂ, ਪਰ ਜਦੋਂ ਉਹਨੇ ਇੱਦਾਂ ਕਿਹਾ ਤਾਂ ਮੈਨੂੰ ਵੀ ਲੱਗਾ ਕਿ ਹਾਂ, ਸਾਨੂੰ ਕੁੜੀ ਲਈ ਕੁਛ ਤਾਂ ਕਰਨਾ ਚਾਹੀਦਾ, ਕੁੜੀ ਨੇ ਮੇਰੀ ਇੰਨੀ ਸੇਵਾ ਕੀਤੀ ਆ। ਤਾਂ ਕੁੜੀ ਖੁਸ਼ ਹੋ ਗਈ ਅਤੇ ਕਹਿਣ ਲੱਗੀ, ਮੇਰੇ ਫੁੱਫੜ ਨੂੰ ਮੇਰਾ ਕਿੰਨਾ ਫਿਕਰ ਆ, ਚਲੋ ਇਸ ਬਹਾਨੇ ਮੇਰੇ ਵਿਆਹ ਦੀ ਗੱਲ ਟਲ ਜਾਊਗੀ, ਭੂਆ ਨੂੰ ਤਾਂ ਵਿਆਹ ਦੀ ਛੇਤੀ ਹੋਈ ਸੀ। ਮੈਂ ਕਿਹਾ, ਨਹੀਂ ਪੁੱਤ, ਉਹ ਤਾਂ ਰਿਸ਼ਤਾ ਚੰਗਾ ਆ, ਇਸ ਕਰਕੇ ਅਸੀਂ ਗੱਲ ਕਰ ਲਈ ਸੀ ਵੀ। ਫਿਰ ਮੈਂ ਆਪਣੀ ਭਰਜਾਈ ਨਾਲ ਗੱਲ ਕੀਤੀ ਕਿ ਇਹਦੇ ਫੁੱਫੜ ਇੱਦਾਂ ਕਹਿੰਦੇ ਆ, ਤਾਂ ਮੇਰੀ ਭਰਜਾਈ ਹੱਸਣ ਲੱਗ ਪਈ। ਮੈਂ ਕਿਹਾ, ਇਹਦਾ ਬਾਹਰਲਾ ਲਗਾ ਕੇ ਦੇਖਾਂਗੇ, ਫਿਰ ਵਿਆਹ ਦਾ ਸੋਚਾਂਗੇ। ਤਾਂ ਮੇਰੀ ਭਰਜਾਈ ਕਹਿੰਦੀ, ਤੁਹਾਡੀ ਕੁੜੀ ਆ, ਜਿੱਦਾਂ ਕਰਨਾ ਤੁਸੀਂ ਕਰ ਲਵੋ, ਮੈਂ ਨਹੀਂ ਹੁਣ ਕੁਝ ਵੀ ਕਹਿੰਦੀ। ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਮੁੰਡੇ ਨਾਲ ਗੱਲ ਕਰੂੰਗੀ, ਅਸੀਂ ਇਹਨੂੰ ਬਾਹਰ ਕੱਢ ਲਵਾਂਗੇ, ਫਿਰ ਵਿਆਹ ਕਰ ਲਵਾਂਗੇ, ਨਾਲੇ ਰਿਸ਼ਤਾ ਚੰਗਾ ਮਿਲ ਜਾਊਗਾ, ਕੁੜੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਊਗੀ। ਤਾਂ ਮੇਰੀ ਭਰਜਾਈ ਕਹਿੰਦੀ, ਠੀਕ ਆ। ਮੇਰੀ ਭਤੀਜੀ ਵੀ ਇਸ ਗੱਲ ਤੋਂ ਬੜੀ ਖੁਸ਼ ਸੀ। ਮੈਂ ਆਪਣੇ ਮੁੰਡੇ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹ ਕਹਿਣ ਲੱਗਾ, ਜਦੋਂ ਮੈਂ ਤੁਹਾਡੀ ਫਾਈਲ ਲਗਾਈ ਤਾਂ ਨਾਲ ਭੈਣ ਦੀ ਵੀ ਫਾਈਲ ਲਗਾ ਕੇ ਦੇਖ ਲਊਂਗਾ, ਹੋ ਸਕਦਾ ਉਹਦਾ ਵੀਜ਼ਾ ਵੀ ਆ ਜਾਵੇ, ਮੈਂ ਆਪਣੇ ਜਨਮ ਦਿਨ 'ਤੇ ਤੁਹਾਡਾ ਵੀਜ਼ਾ ਲਗਾਊਂਗਾ। ਹੁਣ ਮੈਂ ਅੱਗੇ ਨਾਲੋਂ ਕਾਫੀ ਠੀਕ ਸੀ। ਮੈਂ ਹੁਣ ਬਿਨਾਂ ਵਾਕਰ ਤੋਂ ਹੀ ਤੁਰ ਲੈਂਦੀ ਸੀ, ਪਰ ਮੇਰੇ ਤੋਂ ਕੰਮ ਨਹੀਂ ਹੁੰਦਾ ਸੀ। ਬਸ ਮੈਂ ਆਪਣਾ ਆਪ ਸਾਂਭਣ ਜੋਗੀ ਹੋ ਗਈ ਸੀ ਅਤੇ ਹੁਣ ਮੈਂ ਆਪਣੇ ਗੁਆਂਢ ਵਿੱਚ ਗੇੜਾ ਕੱਢ ਲੈਂਦੀ ਸੀ। ਅਤੇ ਮੈਂ ਆਪਣੀ ਗੁਆਂਢਣ ਨੂੰ ਉਸ ਰਿਸ਼ਤੇ ਲਈ ਜਵਾਬ ਦੇ ਦਿੱਤਾ ਤਾਂ ਉਹ ਮੇਰੇ ਨਾਲ ਔਖੀ ਜਿਹੀ ਹੋਣ ਲੱਗੀ। ਤਾਂ ਮੈਂ ਉਹਨੂੰ ਕਹਿ ਦਿੱਤਾ ਕਿ ਇਹਦੇ ਮੰਮੀ ਡੈਡੀ ਨਹੀਂ ਮੰਨੇ, ਇਸ ਕਰਕੇ ਅਜੇ ਰੁਕ ਕੇ ਵਿਆਹ ਕਰਾਂਗੇ। ਜਦੋਂ ਮੈਂ ਗੁਆਂਢਣ ਦੇ ਘਰੋਂ ਵਾਪਸ ਗਈ ਤਾਂ ਜੋ ਮੈਂ ਵੇਖਿਆ, ਉਹ ਵੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਵੇਖਿਆ ਕਿ ਮੇਰਾ ਘਰ ਵਾਲਾ ਅਤੇ ਮੇਰੀ ਭਤੀਜੀ ਗਲਤ ਤਰੀਕੇ ਨਾਲ ਬੈੱਡ 'ਤੇ ਪਏ ਸੀ। ਮੈਂ ਵੇਖ ਕੇ ਇੰਨੀ ਸੁੰਨ ਜਿਹੀ ਹੋ ਗਈ ਅਤੇ ਮੈਂ ਕੁਝ ਨਾ ਬੋਲੀ। ਉਹ ਮੈਨੂੰ ਵੇਖ ਕੇ ਇੱਕੋ ਦਮ ਡਰ ਗਏ ਅਤੇ ਦਵਿੰਦਰ ਮੈਨੂੰ ਕਹਿਣ ਲੱਗੇ, ਤੂੰ ਇੰਨੀ ਜਲਦੀ ਵਾਪਸ ਵੀ ਆ ਗਈ? ਮੈਂ ਕਿਹਾ, ਹਾਂ, ਕਿਉਂ, ਮੈਂ ਵਾਪਸ ਨਹੀਂ ਆਉਣਾ ਸੀ? ਤਾਂ ਮੇਰੀ ਭਤੀਜੀ ਕਹਿੰਦੀ, ਉਹ ਤਾਂ ਮੈਂ ਫੁੱਫੜ ਦੇ ਪੈਰਾਂ 'ਤੇ ਮਾਲਿਸ਼ ਕਰ ਰਹੀ ਸੀ, ਉਹ ਬਹੁਤ ਥੱਕ ਗਏ ਸੀ। ਪਰ ਮੈਨੂੰ ਨਹੀਂ ਲੱਗਦਾ ਸੀ ਕਿ ਉਹ ਮਾਲਿਸ਼ ਕਰ ਰਹੀ ਸੀ, ਕਿਉਂਕਿ ਜਿਸ ਤਰੀਕੇ ਨਾਲ ਉਹ ਪਏ ਸੀ ਉਸ ਤਰੀਕੇ ਨਾਲ ਤਾਂ ਉਹ ਗਲਤ ਲੱਗ ਰਿਹਾ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਜੋ ਮੈਂ ਵੇਖਿਆ ਉਹ ਸਹੀ ਆ ਜਾਂ ਮੇਰਾ ਵਹਿਮ ਆ।
ਪਰ ਮੈਂ ਤਾਂ ਆਪਣੇ ਅੱਖੀਂ ਸਭ ਕੁਝ ਵੇਖਿਆ ਸੀ, ਮੈਂ ਕਿਵੇਂ ਕਹਿ ਦਿੰਦੀ ਕਿ ਇਹ ਮੇਰਾ ਵਹਿਮ ਆ। ਤਾਂ ਜਦੋਂ ਮੈਂ ਦਵਿੰਦਰ ਨੂੰ ਕਿਹਾ ਕਿ ਤੁਸੀਂ ਕੁਝ ਗਲਤ ਕਰ ਰਹੇ ਸੀ, ਤਾਂ ਉਹ ਕਹਿੰਦੇ ਤੈਨੂੰ ਸ਼ਰਮ ਨਹੀਂ ਆਉਂਦੀ ਸਾਡੇ 'ਤੇ ਇਲਜ਼ਾਮ ਲਗਾਉਂਦੇ ਹੋਏ? ਜੇ ਅਸੀਂ ਇਕੱਠੇ ਪਏ ਆ ਤਾਂ ਕਿਹੜੀ ਵੱਡੀ ਗੱਲ ਆ, ਸਾਡਾ ਰਿਸ਼ਤਾ ਪਿਓ ਧੀ ਵਾਲਾ ਆ। ਪਰ ਮੈਨੂੰ ਪਤਾ ਨਹੀਂ ਕਿਉਂ ਕੁਝ ਵੀ ਠੀਕ ਨਹੀਂ ਲੱਗ ਰਿਹਾ ਸੀ, ਮੇਰਾ ਦਿਮਾਗ ਘੁੰਮ ਰਿਹਾ ਸੀ। ਫਿਰ ਮੈਂ ਇਸ ਗੱਲ ਨੂੰ ਇਗਨੋਰ ਕੀਤਾ। ਮੈਂ ਆਪਣੇ ਮਨ ਨੂੰ ਸਮਝਾਇਆ ਕਿ ਸੱਚੀ ਇਹ ਮੇਰਾ ਵਹਿਮ ਹੋਊ। ਦਵਿੰਦਰ ਮੈਨੂੰ ਕਹਿਣ ਲੱਗੇ, ਲੱਗਦਾ ਦਵਾਈਆਂ ਖਾ ਖਾ ਕੇ ਤੇਰਾ ਦਿਮਾਗ ਬਿਲਕੁਲ ਹੀ ਘੁੰਮ ਗਿਆ ਆ। ਇਸ ਗੱਲ ਨੂੰ ਹੋਏ ਕਈ ਦਿਨ ਹੋ ਗਏ ਸੀ। ਮੈਂ ਇਹ ਗੱਲ ਕਿਸੇ ਕੋਲ ਨਾ ਕੀਤੀ, ਬਸ ਆਪਣੇ ਮਨ ਵਿੱਚ ਹੀ ਦਬਾ ਲਈ। ਮੈਂ ਆਪਣਾ ਮਨ ਸਮਝਾ ਲਿਆ ਕਿ ਮੈਨੂੰ ਵਹਿਮ ਹੋਇਆ, ਇਸ ਤਰ੍ਹਾਂ ਦਾ ਕੁਝ ਨਹੀਂ ਹੋ ਸਕਦਾ, ਕਿਉਂਕਿ ਸੱਚੀ ਉਹਨਾਂ ਦਾ ਪਿਓ ਧੀ ਵਾਲਾ ਰਿਸ਼ਤਾ ਆ। ਪਰ ਮੇਰੇ ਦਿਲ ਵਿੱਚੋਂ ਇਹ ਗੱਲ ਜਾ ਨਹੀਂ ਰਹੀ ਸੀ। ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦੀ ਸੀ। ਇਸ ਲਈ ਮੈਂ ਉਹਨਾਂ ਨੂੰ ਪਰਖਣ ਲਈ ਇੱਕ ਦਿਨ ਇਕੱਲੇ ਘਰੇ ਛੱਡ ਦਿੱਤਾ ਤੇ ਆਪ ਮੈਂ ਉਹਨਾਂ ਨੂੰ ਇਹ ਕਹਿ ਕੇ ਗਈ ਕਿ ਮੈਂ ਗਵਾਂਢਣ ਨਾਲ ਸ਼ਹਿਰ ਚੱਲੀ ਹਾਂ। ਉਹਨਾਂ ਦੋਵਾਂ ਵਿੱਚੋਂ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਕਿ ਤੂੰ ਨਾ ਜਾ, ਕਿਉਂਕਿ ਤੂੰ ਇੰਨਾ ਤੁਰ ਨਹੀਂ ਸਕਦੀ, ਇਸ ਕਰਕੇ ਤੂੰ ਨਾ ਜਾ। ਮੈਂ ਤਾਂ ਕਿੱਥੇ ਸ਼ਹਿਰ ਜਾਣਾ ਸੀ, ਮੈਂ ਤਾਂ ਗਵਾਂਢਣ ਦੇ ਘਰ ਬੈਠ ਗਈ। ਤੇ ਇੱਕ ਘੰਟੇ ਬਾਅਦ ਜਦੋਂ ਮੈਂ ਘਰ ਵਾਪਸ ਆਈ ਤਾਂ ਮੈਂ ਵੇਖਿਆ ਕਿ ਸਾਡੇ ਘਰ ਦਾ ਦਰਵਾਜ਼ਾ ਅੰਦਰੋਂ ਲੱਗਿਆ ਹੋਇਆ ਸੀ। ਤਾਂ ਮੈਂ ਆਪਣੀ ਗਵਾਂਢਣ ਨੂੰ ਬਹਾਨੇ ਨਾਲ ਕਿਹਾ ਕਿ ਮੈਂ ਕੋਠੇ ਉੱਪਰ ਚੜ੍ਹ ਕੇ ਵੇਖਦੀ ਹਾਂ ਮੇਰੇ ਤੋਂ ਚੜ੍ਹ ਹੁੰਦਾ ਜਾਂ ਨਹੀਂ। ਮੈਂ ਕੋਠੇ ਉੱਪਰ ਦੀ ਉਹਨਾਂ ਨੂੰ ਦੇਖਿਆ ਤਾਂ ਮੈਂ ਵੇਖਿਆ ਕਿ ਉਹ ਅੰਦਰ ਸੀ। ਮੈਂ ਕੋਠੇ ਉੱਪਰ ਦੀ ਪੌੜੀਆਂ ਉੱਤਰ ਕੇ ਆਪਣੇ ਘਰ ਵਿੱਚੋਂ ਗੇਟ ਖੋਲ੍ਹਿਆ ਤੇ ਜਦੋਂ ਮੈਂ ਅੰਦਰ ਗਈ ਤਾਂ ਮੇਰਾ ਸ਼ੱਕ ਬਿਲਕੁਲ ਸ਼ੱਕ ਨਹੀਂ ਸੀ, ਉਹ ਗੱਲ ਬਿਲਕੁਲ ਸੱਚ ਸੀ। ਉਹ ਦੋਵੇਂ ਇਸ਼ਕ ਲੜਾ ਰਹੇ ਸੀ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਆਪਣੀ ਭਤੀਜੀ ਨੂੰ ਥੱਪੜ ਮਾਰਿਆ ਤਾਂ ਮੇਰੇ ਘਰ ਵਾਲੇ ਨੇ ਮੇਰੇ ਥੱਪੜ ਮਾਰਿਆ ਤੇ ਮੈਨੂੰ ਕਹਿੰਦਾ, ਜੇ ਤੈਨੂੰ ਪਤਾ ਲੱਗ ਹੀ ਗਿਆ ਤਾਂ ਠੀਕ ਆ, ਹਾਂ ਹੈਗਾ ਸਾਡਾ ਰਿਸ਼ਤਾ, ਤੂੰ ਸ਼ਹਿਰ ਜਾਣ ਦੇ ਬਹਾਨੇ ਸਾਨੂੰ ਚੋਰੀ ਫੜਨ ਆਈ ਆ। ਮੇਰੀ ਭਤੀਜੀ ਤਾਂ ਚੁੱਪਚਾਪ ਖੜ੍ਹੀ ਸੀ, ਪਰ ਮੇਰਾ ਘਰ ਵਾਲਾ ਦਵਿੰਦਰ ਮੈਨੂੰ ਭੱਜ ਭੱਜ ਕੇ ਪੈ ਰਿਹਾ ਸੀ। ਮੈਂ ਬਸ ਖੜ੍ਹੀ ਰੋਈ ਜਾ ਰਹੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਗਿਆ। ਮੈਂ ਇੱਕ ਵਾਰ ਇਹ ਗੱਲ ਆਪਣੀ ਭਤੀਜੀ ਦੇ ਮੂੰਹੋਂ ਸੁਣਨਾ ਚਾਹੁੰਦੀ ਸੀ। ਜਦੋਂ ਮੈਂ ਉਹਨੂੰ ਇਹ ਗੱਲ ਪੁੱਛੀ ਕਿ ਜੋ ਸਭ ਮੈਂ ਦੇਖਿਆ ਉਹ ਸੱਚ ਆ, ਤਾਂ ਉਹ ਕੁਝ ਨਹੀਂ ਬੋਲੀ, ਜਿਵੇਂ ਕਿ ਉਹ ਬਹੁਤ ਸ਼ਰਮਿੰਦਾ ਹੋਵੇ। ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਮੈਂ ਕੀ ਕਰਾਂ। ਇੱਕ ਦਿਲ ਕਰਦਾ ਸੀ ਸਾਰਾ ਕੁਝ ਫੋਨ ਕਰਕੇ ਭਾਬੀ ਨੂੰ ਦੱਸ ਦੇਵਾਂ, ਫਿਰ ਸੋਚਦੀ ਸੀ ਕਿਤੇ ਜਲਦਬਾਜ਼ੀ ਵਿੱਚ ਮੈਂ ਕੋਈ ਗਲਤੀ ਨਾ ਕਰ ਦੇਵਾਂ। ਮੈਂ ਆਪਣੀ ਭਤੀਜੀ ਨੂੰ ਵਾਰ-ਵਾਰ ਪੁੱਛਿਆ ਕਿ ਦੱਸ ਤੇਰੇ ਨਾਲ ਕੋਈ ਧੱਕਾ ਹੋਇਆ, ਤਾਂ ਉਹ ਕਹਿੰਦੀ ਨਹੀਂ, ਮੇਰੇ ਨਾਲ ਕੋਈ ਧੱਕਾ ਨਹੀਂ ਹੋਇਆ, ਮੈਂ ਆਪਣੀ ਮਰਜ਼ੀ ਨਾਲ ਹੀ ਇਹ ਸਭ ਕੀਤਾ। ਮੈਨੂੰ ਆਪਣੇ ਫੁੱਫੜ ਨਾਲ ਪਿਆਰ ਹੋ ਗਿਆ ਤੇ ਹੁਣ ਮੈਂ ਉਹਦੇ ਨਾਲ ਹੀ ਰਹਿਣਾ।
ਮੈਂ ਉਹਦੇ ਨਾਲ ਹੀ ਵਿਆਹ ਕਰਵਾਉਣਾ। ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਕਿਹਾ, ਤੂੰ ਪਾਗਲ ਹੋ ਗਈ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਤੇਰੇ ਪਿਓ ਵਰਗਾ। ਤਾਂ ਉਹ ਕਹਿੰਦੀ, ਜੋ ਵੀ ਆ, ਪਰ ਹੁਣ ਮੈਂ ਉਹਨੂੰ ਪਿਆਰ ਕਰ ਬੈਠੀ ਆ, ਹੁਣ ਮੈਂ ਉਹਨੂੰ ਨਹੀਂ ਛੱਡ ਸਕਦੀ। ਇਹ ਸਭ ਸੁਣ ਕੇ ਮੇਰਾ ਤਾਂ ਦਿਮਾਗ ਹੀ ਖਰਾਬ ਹੋ ਗਿਆ। ਮੈਂ ਕਿਹਾ, ਹੁਣੇ ਫੋਨ ਕਰਕੇ ਤੇਰੇ ਮਾਂ-ਪਿਓ ਨੂੰ ਦੱਸਦੀ ਆ। ਤਾਂ ਉਹ ਕਹਿੰਦੀ, ਜਿਹਨੂੰ ਮਰਜ਼ੀ ਦੱਸ ਦਿਓ, ਕਿਉਂਕਿ ਜੋ ਅਸੀਂ ਕਰਨਾ ਸੀ ਉਹ ਅਸੀਂ ਕਰ ਚੁੱਕੇ ਹਾਂ, ਹੁਣ ਤੁਸੀਂ ਇਸ ਵਿੱਚ ਕੁਝ ਨਹੀਂ ਕਰ ਸਕਦੇ। ਮੈਂ ਕਿਹਾ, ਤੁਹਾਡਾ ਕੀ ਮਤਲਬ? ਤਾਂ ਉਹ ਕਹਿੰਦੀ, ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਕੁਝ ਦਿਖਾਉਂਦੀ ਹਾਂ। ਇਹ ਕਹਿ ਕੇ ਉਹ ਅੰਦਰ ਚਲੀ ਗਈ। ਅੰਦਰੋਂ ਇੱਕ ਕਾਗਜ਼ ਲੈ ਕੇ ਆਈ। ਉਹ ਕਾਗਜ਼ ਉਹਨਾਂ ਦਾ ਮੈਰਿਜ ਸਰਟੀਫਿਕੇਟ ਸੀ। ਉਹਨੇ ਮੈਨੂੰ ਦਿਖਾਇਆ, ਜਿਸ ਉੱਪਰ ਇਹ ਲਿਖਿਆ ਸੀ ਕਿ ਅਸੀਂ ਪਤੀ ਪਤਨੀ ਆ। ਉਹਨਾਂ ਨੇ ਪਹਿਲਾਂ ਹੀ ਕੋਰਟ ਮੈਰਿਜ ਕਰਾ ਰੱਖੀ ਸੀ। ਮੈਂ ਤਾਂ ਇਹ ਦੇਖ ਕੇ ਹੈਰਾਨ ਹੀ ਰਹਿ ਗਈ। ਮੈਂ ਬਹੁਤ ਰੋਈ। ਮੈਂ ਆਪਣੀ ਭਾਬੀ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਦੋਵੇਂ ਜਾਣੇ ਇੱਥੇ ਆਓ। ਅਗਲੇ ਦਿਨ ਮੇਰਾ ਭਰਾ ਤੇ ਭਰਜਾਈ ਉੱਥੇ ਆ ਗਏ ਤੇ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ। ਮੇਰੀ ਭਰਜਾਈ ਇਹ ਸਭ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਉਹ ਕਹਿੰਦੀ, ਤੁਹਾਨੂੰ ਕੋਈ ਧੋਖਾ ਹੋਇਆ ਹੋਣਾ, ਇੱਦਾਂ ਕਿਵੇਂ ਹੋ ਸਕਦਾ? ਤਾਂ ਮੈਂ ਕਿਹਾ, ਤੁਸੀਂ ਆਪ ਹੀ ਪੁੱਛ ਲਓ ਇਹਨਾਂ ਨੂੰ ਸਾਰਾ ਕੁਝ। ਇਹਨਾਂ ਨੇ ਮੇਰੇ ਮੂੰਹ 'ਤੇ ਸਾਰਾ ਕੁਝ ਦੱਸਿਆ ਤੇ ਮੈਂ ਇਹਨਾਂ ਨੂੰ ਉੱਪਰੋਂ ਆ ਕੇ ਫੜਿਆ ਆ, ਨਾਲੇ ਇਹਨਾਂ ਕੋਲ ਮੈਰਿਜ ਸਰਟੀਫਿਕੇਟ ਵੀ ਆ। ਇੱਕ ਵਾਰ ਤਾਂ ਮੇਰੇ ਭਰਾ ਨੂੰ ਲੱਗਿਆ ਕਿ ਮੈਂ ਉਹਦੀ ਕੁੜੀ 'ਤੇ ਇਲਜ਼ਾਮ ਲਾ ਰਹੀ ਹਾਂ, ਪਰ ਮੇਰੀ ਆਪਣੀ ਭਰਜਾਈ ਨਾਲ ਬਹੁਤ ਜ਼ਿਆਦਾ ਬਣਦੀ ਸੀ। ਉਹਨੂੰ ਪਤਾ ਸੀ ਕਿ ਮੈਂ ਉਹਨੂੰ ਝੂਠ ਨਹੀਂ ਬੋਲ ਸਕਦੀ। ਉਹਨੇ ਆਪਣੀ ਕੁੜੀ ਨਾਲੋਂ ਵੱਧ ਮੇਰੇ 'ਤੇ ਯਕੀਨ ਕੀਤਾ। ਜਦੋਂ ਉਹਨਾਂ ਨੇ ਮੇਰੇ ਘਰ ਵਾਲੇ ਦਵਿੰਦਰ ਨੂੰ ਪੁੱਛਿਆ ਤਾਂ ਉਹ ਉਹਨਾਂ ਤੋਂ ਸ਼ਰਮ ਮੰਨ ਰਿਹਾ ਸੀ ਤੇ ਜਦੋਂ ਕੁੜੀ ਨੂੰ ਸਾਰਾ ਕੁਝ ਪੁੱਛਿਆ ਤੇ ਕੁੜੀ ਨੇ ਰੋਂਦੇ ਹੋਏ ਸਾਰਾ ਕੁਝ ਦੱਸ ਦਿੱਤਾ ਕਿ ਮੈਂ ਆਪਣੀ ਮਰਜ਼ੀ ਨਾਲ ਫੁੱਫੜ ਨਾਲ ਵਿਆਹ ਕਰਵਾਇਆ ਕਿਉਂਕਿ ਮੈਨੂੰ ਫੁੱਫੜ ਨਾਲ ਪਿਆਰ ਹੋ ਗਿਆ। ਮੇਰੀ ਭਰਜਾਈ ਨੇ ਆਪਣੀ ਕੁੜੀ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਮੇਰੀ ਭਰਜਾਈ ਰੋ ਰਹੀ ਸੀ ਕਿ ਤੂੰ ਮੇਰੀ ਬੇਇੱਜ਼ਤੀ ਕਰਵਾ ਦਿੱਤੀ, ਇਸ ਕੰਮ ਲਈ ਤੈਨੂੰ ਮੈਂ ਇੱਥੇ ਭੇਜਿਆ ਸੀ, ਤੈਨੂੰ ਭੋਰਾ ਸ਼ਰਮ ਨਹੀਂ ਆਈ, ਤੂੰ ਆਪਣੀ ਹੀ ਭੂਆ ਦਾ ਘਰ ਖਰਾਬ ਕਰ ਦਿੱਤਾ, ਤੈਨੂੰ ਕੋਈ ਮੁੰਡਾ ਨਹੀਂ ਲੱਭਾ ਖੇਹ ਖਾਣ ਨੂੰ, ਤੈਨੂੰ ਇਹੀ ਲੱਭਾ ਸੀ, ਉਹ ਤੇਰੇ ਪਿਓ ਵਰਗਾ ਸੀ। ਤੇ ਮੇਰੀ ਭਰਜਾਈ ਨੇ ਮੇਰੇ ਘਰ ਵਾਲੇ ਦੀ ਬਹੁਤ ਬੇਇੱਜ਼ਤੀ ਕੀਤੀ ਕਿ ਚੱਲ ਇਹ ਤਾਂ ਨਿਆਣੀ ਸੀ, ਤੂੰ ਸਿਆਣਾ ਬਿਆਣਾ ਹੋ ਕੇ ਇਹ ਕੰਮ ਕਰਦਾ ਚੰਗਾ ਲੱਗਦਾ ਸੀ। ਦਵਿੰਦਰ ਚੁੱਪ ਕਰਿਆ ਖੜ੍ਹਾ ਸੀ। ਅਸੀਂ ਸਾਰੇ ਬਹੁਤ ਰੋ ਰਹੇ ਸੀ, ਬਹੁਤ ਬੇਇੱਜ਼ਤੀ ਕੀਤੀ। ਹੁਣ ਅਸੀਂ ਕਰ ਵੀ ਕੀ ਸਕਦੇ ਸੀ ਜਦੋਂ ਉਹਨਾਂ ਨੇ ਵਿਆਹ ਹੀ ਕਰਵਾ ਲਿਆ ਸੀ। ਮੇਰੇ ਭਰਾ ਭਰਜਾਈ ਨੇ ਆਪਣੀ ਕੁੜੀ ਨੂੰ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੂੰ ਸਾਡੇ ਲਈ ਮਰ ਗਈ ਆਂ ਤੇ ਅੱਜ ਤੋਂ ਬਾਅਦ ਤੂੰ ਸਾਡੇ ਘਰ ਨਾ ਆਈਂ। ਮੇਰੇ ਭਰਾ ਭਰਜਾਈ ਮੈਨੂੰ ਆਪਣੇ ਨਾਲ ਮੇਰੇ ਪੇਕੇ ਲੈ ਗਏ ਤੇ ਮੇਰੀ ਭਰਜਾਈ ਮੇਰੇ ਕੋਲੋਂ ਵਾਰ-ਵਾਰ ਮਾਫੀ ਮੰਗ ਰਹੀ ਸੀ ਕਿ ਜੇ ਮੈਨੂੰ ਪਤਾ ਹੁੰਦਾ ਉਹਨੇ ਇਹ ਕੰਮ ਕਰਨਾ, ਮੈਂ ਉਹਨੂੰ ਉੱਥੇ ਕਦੇ ਵੀ ਨਾ ਤੋਰਦੀ। ਮੈਂ ਤਾਂ ਇਹ ਗੱਲ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੀ ਸੀ ਜੋ ਉਹਨੇ ਕਰ ਦਿੱਤੀ। ਤਾਂ ਮੈਂ ਆਪਣੀ ਭਰਜਾਈ ਨੂੰ ਕਿਹਾ, ਤੇਰਾ ਇਹਦੇ ਵਿੱਚ ਕੀ ਕਸੂਰ ਆ? ਕਸੂਰ ਤਾਂ ਉਸ ਕੁੜੀ ਦਾ ਜਿਹਨੇ ਮੇਰੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਹੁਣ ਅਸੀਂ ਇਹ ਸਾਰੀ ਗੱਲ ਮੇਰੇ ਮੁੰਡੇ ਨੂੰ ਵੀ ਦੱਸ ਦਿੱਤੀ ਸੀ। ਮੇਰੇ ਮੁੰਡੇ ਨੇ ਆਪਣੇ ਪਿਓ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ।
ਹੁਣ ਮੈਂ ਆਪਣੇ ਮੁੰਡੇ ਕੋਲ ਬਾਹਰ ਕੈਨੇਡਾ ਵਿੱਚ ਰਹਿ ਰਹੀ ਹਾਂ। ਉਹ ਮੈਨੂੰ ਉੱਥੋਂ ਆ ਕੇ ਲੈ ਗਿਆ ਸੀ ਤੇ ਉਹਨੇ ਅੱਜ ਤੱਕ ਕਦੇ ਆਪਣੇ ਪਿਓ ਨਾਲ ਗੱਲ ਨਹੀਂ ਕੀਤੀ। ਉਹ ਦੋਵੇਂ ਮੇਰੇ ਸਹੁਰੇ ਘਰ ਰਹਿੰਦੇ ਆ। ਮੇਰੇ ਮੁੰਡੇ ਨੇ ਆਪਣਾ ਹਿੱਸਾ ਉੱਥੋਂ ਲੈ ਲਿਆ ਸੀ ਤੇ ਹੁਣ ਅਸੀਂ ਜਦੋਂ ਵੀ ਇੰਡੀਆ ਆਉਂਦੇ ਹਾਂ ਤਾਂ ਮੇਰੇ ਪੇਕੇ ਹੀ ਆਉਂਦੇ ਹਾਂ। ਸਾਡਾ ਉਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ। ਇੰਨਾ ਕਲਯੁੱਗ ਆ ਗਿਆ ਕਿ ਲੋਕ ਰਿਸ਼ਤਿਆਂ ਨੂੰ ਭੁੱਲ ਰਹੇ ਆ, ਇਸ ਕਰਕੇ ਕਿਸੇ 'ਤੇ ਜ਼ਿਆਦਾ ਯਕੀਨ ਨਾ ਕਰੋ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।